ਇਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇੰਨੇ ਵਕ ਵਕ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵਕ ਵਕ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈ ਇਹਦੇ ਨਾਲ ਹੀ ਜੋ ਜੁਵਲਰ ਹੈਗਾ ਜੋ ਸਨਿਆਰਾ ਹੈਗਾ ਉਹਦੇ ਤੇ ਵੀ ਕਟੋ-ਕਟ 12 ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੋਲੇਜ 'ਚ ਆਏ ਹੋਏ ਨੇ ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ ਸਾਰਿਆਂ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇੰਨਾਂ ਦੀ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਦੇ ਜਾ ਕੇ ਕਰਨੇ ਹੈ ਇਹ ਦੇਖਦੇ ਸੀਗੇ ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ ਉਨੂੰ ਦੇਖ ਕੇ ਉਥੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਦੇ। ਤੋਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇੱਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ। ਮਨਜੂਨਾਥ ਜੀ, ਹੁਣ ਕਾ ਮੈਂ ਧੰਨਵਾਦ ਕਰਨਾ ਚਾਹਵਾਂਗੀ। ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ। ਉਹਨਾਂ ਨੇ ਉਦਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ। ਉਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ ਉਹਨਾਂ ਦੇ ਨਾਲ ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ ਉਸਤੇ ਅਲਾਵਾ ਜੋ ਲੋਕਲ ਟੀਮ ਸੀਗੇ ਉਹਨੇ ਰੋਪੜ ਤੋਂ ਅਰੈਸਟ ਕੀਤੇ ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈਏ ਦੇ ਇਨਸਪੈਕਟਰ ਅਮਨਦੀਪ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਦੇ ਨਾਲ-ਨਾਲ ਸਬ ਇਨਸਪੈਕਟਰ ਸਿਮਰਨ ਹੈ ਆਪਣੀ ਟੈਕਨੀਕਲ ਦੇ ਦੌਰਾਨ ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ ਇਹ ਇੰਨੇ ਬਹੁਤ ਵਧੀਆ ਕੰਮ ਕੀਤਾ ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ ਐਸਆਈ ਜੀਪੀ ਸਿੰਘ ਐਸਆਈ ਕੁਲਦੀਪ ਐਸਆਈ ਰਜਿੰਦਰ ਔਰ ਕਾਂਸਟੇਬਲ ਅ ਅਮਨਪ੍ਰੀਤ ਇਹਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਦਾ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵੀਜ਼ਨ ਜੋ ਚੱਲ ਰਿਹਾ ਸੀਗਾ ਉਹ ਆਪਣੀ ਐਸਪੀ ਡੀ ਸਾਹਿਬ ਸਰਵਜਿੰਦਲ ਜੀ ਉਹ ਕਰ ਰਹੇ ਸੀਗੇ ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ ਇਹਨਾਂ ਦਾ ਸੈਂਸਿਟਿਵ ਨ ਸੈਂਸਿਟਿਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਔਰ ਨਾਲੇ ਆਪਣੀ ਲੁਧਿਆਣਾ ਰੇਂਜ ਡੀਆਈਜੀ ਮੈਡਮ ਦਨਪ੍ਰੀਤ ਕੋਰ ਹਰ ਇੱਕ ਜੋ ਆਪਣਾ ਤਫਤੀਸ਼ ਦਾ ਪਹਿਲੂ ਸੀਗਾ ਉਨ੍ਹਾਂ ਦੇ ਵਿੱਚ ਉਨ੍ਹਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ ਔਰ ਮੈਂ ਸਾਰੇ ਹੀ ਸੀਨੀਅਰ ਆਫੀਸਰਸ ਦਾ ਧੰਨਵਾਦ ਕਰਨਾ ਚਾਹਾਂਗੀ ਨਾਲੇ ਖੰਨਾ ਦੇ ਜੋ ਜਿਨੇ ਵੀ ਆਪਣੇ ਪਬਲਿਕ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੀ ਉਹਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ ਉਨ੍ਹਾਂ ਦਾ ਸਾਰਿਆਂ ਦਾ ਮੈਂ ਤਨਵਾਦੀ ਦਿੱਤੀ ਤੱਡੀ ਰਹੀ ਮੈਂ ਦੇਣਾ ਚਾਹਾਂਗੀ ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇੰਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵੱਖ-ਵੱਖ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈਗੀ ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਸਾਡੀ ਤਫਤੀਸ਼ ਦੌਰਾਨ ਸਾਡੀ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਨੇ ਜਿਨ੍ਹਾਂ ਨੇ ਬੰਗਲੌਰ ਕਰਨਾਟਕਾ ਦੇ ਵਿੱਚ ਕੀਤੀ ਸੀਗੇ ਪਿਛਲੇ 2 ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੀ ਸੀਗੇ ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲਈ ਆਏ ਸੀ ਔਰ ਇਸੇ ਸੁਨਿਆਰੇ ਨੂੰ ਇਹਨੇ ਵੇਚਿਆ ਸੀ ਇਸ ਦੇ ਅਲਾਵਾ ਤੁਹਾਨੂੰ ਯਾਦ ਹੋਊਗਾ 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੂਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀ ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ ਜੋ ਇਹਦੇ ਚ ਰੇਸ਼ਮ ਸਿੰਘ ਜੋ ਹੈ ਮੇਨ ਇਹਨਾਂ ਦਾ ਮੈਂਬਰ ਹੈਗਾ ਗੈਂਗ ਦਾ ਉਹਨਾਂ ਦੇ ਉੱਤੇ 10 ਪਰਚੇ ਹੈਗੇ ਆ ਚੋਰੀ ਆਦਿ ਉਹਦੇ ਵਿੱਚ ਲਖਨਊ ਤੋਂ ਲਖਨਊ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੁਲੇ ਦੇ ਨੇ ਔਰ ਉੱਤਰਾਖੰਡ ਦੇ ਨੇ ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੱਲ ਰਾਤ ਮੰਦਿਰ ਤੇਲੰਗਣਾ ਦੇ ਵਿੱਚ ਔਰ ਦੋ ਮੰਦਿਰ ਇਹਨੇ ਤਮਿਲਨਾਡੂ ਦੇ ਵਿੱਚ ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹੋ ਦੇ ਵਿੱਚ ਆ ਗਏ ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ ਉਹਦੇ ਤੇ ਵੀ ਉਹ ਪ੍ਰिवेंट ਹੋ ਪਾਏ ਹੈਗੇ ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ ਦੋ ਚੋਰੀ ਆ ਉਹ ਵੀ ਇਹਦੇ ਵਿੱਚ ਟ੍ਰੇਸ ਹੋਏ ਨੇ ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ ਹਲੇ ਇਹਨਾਂ ਦੇ ਪੁੱਛ ਕਿਚ ਹੁਣਾ ਬਾਕੀ ਹੈਗਾ ਤਾਂ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਉਗੀ ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਇਹਦੇ ਨਾਲ ਹੀ ਜੋ ਜੁਵਲਰ ਹੈਗਾ ਜੋ ਸੁਨਿਆਰਾ ਹੈਗਾ ਉਹਦੇ ਤੇ ਵੀ ਕਟੋਕਟ 12 ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੋਲੇਜ ਚ ਆਏ ਹੋਏ ਨੇ ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾਂਦੀ ਹੈ ਚੋਰੀ ਕਰਦੇ ਸੀਗੇ ਇਹਨਾਂ ਦੇ ਸਾਰਿਆਂ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇਹਨਾਂ ਦੀ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਦੇ ਜਾ ਕੇ ਕਰਨੇ ਹੈ ਇਹ ਦੇਖਦੇ ਸੀਗੇ ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕੀ ਮੰਦਿਰ ਦੇ ਫੋਟੋ ਦੇਖਦੇ ਸੀ ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈ। ਤੋਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ। ਉਦੇ ਤਰ੍ਹਾਂ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ ਚ ਜਾ ਕੇ। ਦੱਖਣ ਭਾਰਤ ਦੇ ਵਿੱਚ ਜਾ ਕੇ ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀ। ਤੋਂ ਮੈਂ ਇਹ ਮੰਨਦੀ ਹਾਂ ਕਿ ਵਿਦ ਸਪੋਰਟ ਫਰਮ ਦ ਸੀਨੀਅਰਸ ਸਾਰੇ ਸੀਨੀਅਰ ਅਫਸਰਸ ਦੇ ਸਪੋਰਟ ਦੇ ਨਾਲ ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ ਤੁਸੀਂ ਸਾਰੇ ਜਾਣਦੇ ਹੋਗੇ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ ਪ੍ਰੈਸ ਕਰ ਲਾਂਗੇ ਤਾਂ ਉਹਨਾਂ ਦਾ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਿਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਅਫਸਰਸ ਤੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ ਹੈ ਔਰ ਲੋਕਲ ਆਪਣੀ ਟੀਮ ਹੈਗੇ ਪੰਜਾਬ ਪੁਲਿਸ ਦੀ ਟੀਮ ਭਾਵੇਂ ਉਹ ਖੰਨਾ ਖੰਨਾ ਪੁਲਿਸ ਦੀ ਹੈਗੀ ਆ ਜਾਂ ਦੂਜੀ ਪੁਲਿਸ ਦੀ ਹੈਗੀ ਇਹਨਾਂ ਸਾਰਿਆਂ ਦੇ ਅਫਕੋਰਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਫ੍ਰੇਸ ਹੋਇਆ ਬੁੱਧਵਾਰ ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲ ਜਿਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ ਔਰ ਜੋ ਇਹਨਾਂ ਨੇ ਚਾਂਦੀ ਵੇਚੀ ਸੀ ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਇਹ ਵੇਚੀ ਸੀ ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੀ ਤੇ ਉਸ ਚੋਰੀ ਦਾ ਸਮਾਨ ਇਸ ਸੁਨਿਆਰੇ ਨੂੰ ਵੇਚ ਦਿੰਦੇ ਸੀ ਔਰ ਉਸੇ ਵਕਤ ਉਹਨਾਂ ਨੇ ਉਸ ਨੂੰ ਪਿਗਲਾ ਕੇ ਉਤੋਂ ਦੀ ਜੁਐਲਰੀ ਬਣਾਉਂਦਾ ਸੀ ਕਿ ਭਾਵੇਂ ਉਹ ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇ ਹੈਗੇ ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀ ਇਹਦੇ ਵਿੱਚ ਸਾਨੂੰ ट्रांजैक्शंस ਵੀ ਮਿਲੇ ਨੇ ਜੋ ਇੰਨੇ ਵੇਚੇ ਜਾਂ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਔਰ ਇਹਦੇ ਨਾਲ-ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ ਉਹਨਾਂ ਨੂੰ ਵੀ ਮੰਨੇ ਹੈਗੇ ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਆ ਉਥੋਂ ਦੀ ਉਹਨਾਂ ਨੂੰ ਉਪਰ ਰਿਕੁਐਸਟ ਕਰ ਲਾਂਗੇ ਇਹਦਾ ਰਿਮਾਂਡ ਹੋਰ ਸਮੇਂ ਲਈ ਉਹਦੇ ਜੀ ਜੋ ਵੀ ਚੀਜ਼ੇ ਸਾਹਮਣੇ ਆਣਗੇ ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ ਕਿੰਨੇ ਮੈਂਬਰ ਸੀ ਕਰੋ ਦੇ ਮੈਮ ਪੀਰ ਪੰਜਾਬ ਦੇ ਆ ਤੇ ਇੱਕ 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 ਕਰਕੇ ਪੁੱਛੋ ਦੇਖਿਓ ਜੀ ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਚੁਗੇਗੇ ਨਵੇਂ ਜੁੜ ਜਾਂਦੇ ਸੀ ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋहिणी ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ ਉਹ ਮਹਾਰਾਸ਼ਟਰ ਦਾ ਹੈਗਾ ਉਹ ਹਲੇ ਉਹ ਮਿਸਿੰਗ ਹੈਗਾ ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ ਜੋ ਚੋਰੀ ਦਾ ਸਮਾਨ ਹੀ ਕਰਦੇ ਸੀ ਉਹਨਾਂ ਨੂੰ ਪਿਗਲਾ ਕੇ ਅੱਗੇ ਇਹ ਕੰਮ ਕਰਦਾ ਸੀ ਜੀ ਇਹ ਪੰਜਾਬ ਨਾਲ ਦੀ ਰਿਡੈਕਸ਼ਨ ਨੇ ਜਾਂ ਯੂਪੀ ਪੰਜਾਬ ਦੇ ਅੰਦਰ ਰਵੀ ਕੁਮਾਰ ਔਰ ਜੋ ਹਨੀ ਹੈ ਇਹ ਦੋਨੋਂ ਪੰਜਾਬ ਦੇ ਰਹਿਣ ਵਾਲੇ ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ 1 ਸਾਲ ਪਹਿਲੇ 1 ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀ ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ ਰੇਸ਼ਮ ਨੇ ਇਹਨੂੰ ਕਾਲ ਕੀਤਾ ਯੂਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਹੈ ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ ਕਿਤੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ ਤੋਂ ਉਹ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ ਉਹ ਕਢਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ 10 ਪਰਚੇ ਹੈਗੇ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਇੱਕ ਦੇਵੀ ਟੈਂਪਲ ਜਿਵੇਂ ਕੀਤੀ ਹੈਗੀ ਤੋਂ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਝੋ ਉਹਦਾ ਕੋਈ ਧਰਮ ਨਹੀਂ ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ ਉਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ ਉਹਨਾਂ ਦੀ ਡਿਸਕਸ਼ਨ। ਜਿੰਨੇ ਕਿ ਕਿੰਨੇ ਮੈਂਬਰ ਨੇ ਇਹਦੇ ਵਿੱਚ। ਇਹਦੇ ਵਿੱਚ 4 ਮੈਂਬਰ ਸਨ ਜੀ ਇਹਦੇ 4 ਅਸੀਂ ਅਰੈਸਟ ਕੀਤੇ ਹੈਗੇ। ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ। ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿਂਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰੇਕ ਜਦੋਂ ਤੁਸੀਂ ਐਫਆਈਆਰ ਆਪਾਂ ਕੱਢ ਕੇ ਦੇਖਦੇ ਆ। ਹਰੇਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ ਯਾ ਰੇਸ਼ਮ ਰਹਿੰਦਾ ਯਾ ਮੋਗੀਤ ਰਹਿੰਦਾ ਉਹਦੇ ਨਾਲ ਬਾਕੀ ਬੰਦੇ ਹੋਰ ਜੁੜੇ ਜਾਂਦੇ ਨੇ ਕੋਈ ਮੁਹੰਮਦਨ ਵੀ ਇਹਨਾਂ ਦਾ ਨਹੀਂ ਜੀ ਮੈਂ ਇਹਨਾਂ ਕੋਲ ਨਾਮ ਸਭੀ ਕਾ ਬਤਾ ਦਿਆ ਇਸ ਵਿੱਚ ਕੋਈ ਮੁਹੰਮਦਨ ਨਹੀਂ ਇਹਨਾਂ ਨੇ ਸਮਾਨ ਸਾਰੇ ਅਗੇ ਚਾਂਦੀ ਦਾ ਟੋਟਲ ਹਟਾ ਦਿੱਤਾ ਗਿਆ ਕੋਈ ਵੀ ਚੂ ਮਿਲਿਆ ਨਹੀਂ ਆਪਣੀ ਸਭ ਕਸਾਬ ਇਹਨਾਂ ਨੇ ਚਾਂਦੀ ਦੀ ਸਮਾਨ ਸੀਗਾ ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਜੀ ਉਸ ਤੋਂ ਇਲਾਵਾ ਕੋਈ ਚੀਜ਼ ਹੋਣੀ ਨਹੀਂ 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇਗੇ ਉਨੇ ਉਹਨੂੰ ਪਿਗਲਾਤਾ ਪੂਰਾ ਜੋ ਉਸ ਚਾਂਦੀ ਸੀ ਉਹਨਾਂ ਨੂੰ ਪਿਗਲਾ ਕੇ ਉੱਥੋਂ ਦੀ ਸਮਾਨ ਬਣਾਤਾ ਇੰਨੇ तकरीबन 3.5 ਕਿਲੋ ਦੀ 3.5 ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੈ ਕੇ ਗਏ ਸੀਗੇ ਉਹਨੂੰ ਪਿਗਲਾਤੀ ਪਿਗਲਾ ਕੇ ਫਿਰ ਉਦਰ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਏ ਸੀਗਾ ਕੋਈ ਗਲਾਸ ਬਣਾਏ ਸੀ ਕੋਈ ਮੁਕਟ ਬਣਾਏ ਸੀ ਕੋਈ ਇਸ ਤਰੀਕੇ ਦੀ ਚੀਜ਼ ਬਣਾਏ ਸੀ ਕੋਈ ਰਿਸਰਚ ਕੀਤਾ ਜਾਂ ਇਹਨਾਂ ਨੇ ਦੇਖੀ ਕੀਤੀ ਆ ਕੋਈ ਨਹੀਂ ਇਹਨਾਂ ਨੇ ਇਹ ਕਰਦੇ ਸੀਗੇ ਜੀ ਗੂਗਲ ਦੇ ਵਿੱਚ ਫੋਟੋ ਚੱਕਰਦੇ ਸੀ ਫੋਟੋ ਚੱਕਰ ਕੇ ਉੱਥੇ ਇਸੀ ਤਰੀਕੇ ਦੀ ਹੁੰਦੀ ਹੈ ਜੀ ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ ਬੰਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਹਾਂ ਉੱਥੋਂ ਦੀ ਉਸ ਦਿਨ ਆਏ ਜੀ ਇਹ 14 ਤਰੀਕ ਸ਼ਾਮ ਨੂੰ ਆਏ 14 ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਹੀ ਨੇ ਵਾਦਾ ਕੀਤੀ 2 ਵਜੇ ਇਹਦੇ 2 ਵਜੇ ਤੱਕ 2 ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ 3 ਵਜੇ ਮੰਦਿਰ ਦੇ ਅੰਦਰ ਵੜੇ 3:40 ਬਾਹਰ ਨਿਕਲੇ ਔਰ 5:30 5:30 5:30 6 ਵਜੇ ਤੱਕ ਇਹ ਨਿਕਲ ਗਏ ਸੀਗੇ ਪੰਜਾਬ ਤੋਂ ਬਾਹਰ ਰਾਤ ਦਾ ਸਮਾਂ ਹੈ ਜੀ ਹਰ ਕੋਈ ਦੇਖੀ ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਆਏ 10 11 ਵਜੇ 12 ਵਜੇ ਆਏ ਫਿਰ ਉਹਨਾਂ ਨੇ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ 4 ਵਜੇ ਲੋਕੀ ਆਉਂਦੇ ਆ ਤੋ ਔਰ 10 ਵਜੇ ਵੀ 11 ਵਜੇ 12 ਵਜੇ ਇਹਨਾਂ ਨੂੰ ਪੁਲਿਸ ਦੇਖੀ 1 ਵਜੇ ਵੀ ਪੁਲਿਸ ਦੇਖੀ ਉਸ ਤੋਂ ਬਾਅਦ ਇੰਨੇ ਉਹਦੇ ਕਰਕੇ 3-4 ਘੰਟੇ ਘੁੰਮ ਰਹੇ ਸੀਗੇ ਹਾਂਜੀ ਅ ਦੇਖੋ ਜੀ ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਕਿ ਕੋਈ ਮਤਲਬ ਬੰਦਾ ਇੰਨੇ ਮੈਂ ਤੁਹਾਨੂੰ ਦੱਸਤਾ ਕਿ ਇੰਨੇ ਇਸ ਇਸ ਤਰੀਕੇ ਦਾ ਵਾਰਦਾਤ ਉਹਨੇ ਕਰਨ ਦਾ ਸੋਨੇ ਦੇ ਵਿੱਚ ਜੋ ਨਹੀਂ ਜੀ ਸੋਨੇ ਦੇ ਵਿੱਚ ਜੋ ਨਤ ਸੀਗਾ ਮਾਤਾ ਦੇ ਉੱਤੇ ਜੋ ਲੱਗੇ ਸੀਗੇ ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀ ਕਿ ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ ਉਹ ਜਦੋਂ ਇਹ ਮੁਕਟ ਕਢਾਲ ਰਹੇ ਸੀ ਉਸ ਵੇਲੇ ਜੋ ਨਤ ਸੀਗਾ ਉਹ ਉੱਥੇ ਡਿੱਗ ਪਿਆ ਸੀ ਅ ਕਪੜੇ ਦੇ ਅੰਦਰ ਡਿੱਗ ਪਿਆ ਸੀ ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀ ਕਿ ਨਤ ਉਹਨਾਂ ਨੂੰ ਮਿਲ ਗਿਆ ਜਿਹੜੀ ਜਿਹੜੀ ਪ੍ਰਸ਼ਾਸਨ ਵੱਲੋਂ ਕੀ ਕਰਨ ਦੀ ਚੋਣ ਜਾਰੀ ਹੈ ਉਦੇ ਵਿੱਚ ਦਿਖਿਓ ਜੀ ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉਥੇ ਪੀਸੀਆਰ ਵਗੈਰਾ ਵਧੋਣੀ ਹੈਗੀ ਆ ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੀ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਚੱਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਇਸ ਸੀਸੀਟੀਵੀ ਕੈਮਰਾਸ ਇਹਨਾਂ ਨੂੰ ਆਪਾਂ ਵੱਦ ਤੋਂ ਵੱਦ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ ਜਿੱਥੇ ਮੰਦਿਰ ਹੈ ਜਿੱਦੇ ਗੁਰਦੁਆਰਾ ਹੈ ਔਰ ਇਵਨ ਜੋ ਰਸਤੇ ਹੈ ਕਲੋਨੀਆਂਜ਼ ਹੈ ਗੇਟਿਡ ਕਮਿਊਨਿਟੀਆਂਜ਼ ਹੈ ਉੱਤੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਨੂੰ ਲੱਗਦੇ ਹੈਗੇ ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਇਵਨ ਮਾਰਕੀਟ ਦੇ ਵਿੱਚ ਵੀ ਲਾਉਣਾ ਚਾਹੀਦਾ ਇਦੇ ਵਿੱਚ ਦੇਖੋ ਜੀ ਮੈਂ ਆਪਕੋ ਬਤਾਤੀ ਹੂੰ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਤੁਹਾਡੀ ਮੀਡੀਆ ਵੱਲੋਂ ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ ਹੁਣ ਵੀ ਕਹਿ ਰਹੇ ਹੈਗੇ ਆ ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਲਖਦੇ ਰੱਖਦੇ ਆ ਭਾਵੇਂ ਤੁਸੀਂ ਫੈਕਟਰੀ ਵਿੱਚ ਭਾਵੇਂ ਤੁਸੀਂ ਆਪਣਾ ਕੰਮ ਮਹੀਨੇ ਦਾ ਕੰਮ ਕਰਾ ਰਹੇ ਹੈਗੇ ਭਾਵੇਂ ਪੇਂਟਿੰਗ ਕਰਾ ਰਹੇ ਆ ਭਾਵੇਂ ਕੁਝ ਕਰਾ ਰਹੇ ਹੈਗੇ ਉਹਨਾਂ ਦੀ ਆਧਾਰ ਕਾਰਡ ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹਨ ਇਹਨਾਂ ਦਾ ਮੋਬਾਈਲ ਨੰਬਰ ਇਹ ਤਿੰਨੋਂ ਚੀਜ਼ੇ ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ ਇਹ ਦਿਸ ਇਜ਼ ਫੋਰ ਆਰ ਓਨ ਸੇਫਟੀ ਨਹੀਂ ਇਹਦੇ ਵਿੱਚ ਦੇਖੋ ਜੀ ਪਹਿਲੇ 188 ਦਾ ਹੁੰਦਾ ਸੀਗਾ ਇਹ ਇਟ ਇਜ਼ ਅ ਕੀ ਕਹਿੰਦੇ ਆ ਪ੍ਰੀਕਾਸ਼ਨਰੀ ਮੇਜਰ ਹੁੰਦੀ ਹੈ ਇਟ ਇਜ਼ ਫੋਰ ਆਰ ਓਨ ਸੇਫਟੀ ਤੋਂ ਇਹਦੇ ਕਰਕੇ ਤੜੇਰਾ ਹੀ ਅਸੀਂ ਤੇ ਹੈਗੇ ਆ ਸੋ ਵੀ ਇਟ ਇਜ਼ ਇਸ ਵਿੱਚ ਡੀਸੀ ਸਾਹ ਵੱਲੋਂ ਆਰਡਰ ਹੁੰਦੇ ਹੈਗੇ कि आप इस पे करो सारे वेरिफिकेशन करो जिन्ना दी ਤੁਸੀਂ ਕਰਤੇ ਰੱਖ ਰਹੇ ਹੈਗੇ ਆ ਤੋਂ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ ਬਰਦਰਨ ਅਦਰਵਾਈਜ਼ ਆਲਸੋ ਪ੍ਰੋਵੀਜ਼ਨ ਹੈਗੇ ਆ ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੇ ਜਿਨ੍ਹਾਂ ਨੇ ਵੀ ਤੁਸੀਂ ਕਰਤੇ ਰੱਖਣਾ ਚਾਹਨੀ ਹੋ ਵੈਰੀਫਿਕੇਸ਼ਨ ਜ਼ਰੂਰ ਕਰਵਾਓ ਮੈਂ ਆਪਕੋ ਬਤਾਤੀ ਅਗਰੇ ਕਲ ਹਾਂ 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 ਨਾ ਨਾ ਬਸ ਕਿਸੇ ਕੋ ਦੇਖੀ ਸੀ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀਏ ਕਿਉਂਕਿ ਕੋਰਟ ਵਾਸਤੇ ਮੈਂ ਜਵਾਬ ਦੇਈਆਂ ਪਬਲਿਕ ਨਹੀਂ ਹੈਗੀ ਨੀ ਨੀ ਮੈਂ ਆਪਕੋ ਬਤਾ ਰਹੀ ਹਾਂ ਨਹੀਂ ਇਸੇ ਲਈ ਇਸੇ ਲਈ ਆਪਾਂ ਨੂੰ ਨਾ ਸਮਾਂ ਲੱਗਿਆ ਨਾ ਜੀ ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਇਹਨਾਂ ਨੂੰ ਪ੍ਰੂਫ ਕਰਨੀ ਹੁੰਦੀ ਹੈ ਐਵੀਡੈਂਸ ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੇ ਆ ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ ਉਹਦਾ ਫਿੰਗਰਪ੍ਰਿੰਟ ਹੈਗੇ ਆ ਉਹ ਸਾਰੀ ਚੀਜ਼ੇ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇਨਾ ਵੱਡਾ ਪ੍ਰੈਸ ਕਾਨਫਰੈਂਸ ਕਰਕੇ ਦੱਸ ਰਹੇ ਹਾਂ ਔਰ ਜੋ ਉਦੋਸ਼ੀ ਹੈਗੇ ਆ ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੁਣ ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਕੇਸ ਸਟਾਈਲ ਦਾ ਜਿਵੇਂ ਵਾਲ ਦਾ ਸੀ ਉਹ ਤੁਸੀਂ ਆਪ ਦੇਖ ਸਕਦੇ ਹੈਗੇ ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ ਤੁਹਾਨੂੰ ਪਤਾ ਚੱਲ ਜਾਏਗਾ ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਆ ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ ਉਹਨਾਂ ਨੂੰ ਫੜਕੇ ਲੈ ਕੇ ਆਏ ਆ ਆਪਾਂ ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਟੜੇ ਸਾਹਮਣੇ ਹੈਗਾ ਪੇਸ਼ ਕੀ ਰਾਇਆ ਜਾ ਰਿਹਾ ਹੈ। ਹਾਂਜੀ